Oh, this is a momentous occasion today, and I'm very honored, very proud, and very blessed to be here today on the launch of Gurpurab 550, an album by world artist. Everybody's gathered here today, and it's great to be in their company. This is our legacy. This is our generation's legacy on the birth anniversary of Sri Guru Nanak Dev Ji.
ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 550 ਸਾਲਾ ਆਗਮਨ ਦਿਵਸ ਬੜੀ ਧੂਮਧਾਮ ਸਾਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ। ਮਿਊਜ਼ਿਕ ਇੰਡਸਟਰੀ UK ਵੱਲੋਂ 26 ਗੀਤਾਂ ਦੀ ਸੀਡੀ ਤਿਆਰ ਕਰਕੇ ਰਿਲੀਜ਼ ਕੀਤੀ ਗਈ ਹੈ। ਉਹਦੇ ਵਿੱਚ ਜਿਹੜਾ ਮੁੱਖ ਗੀਤ ਹੈ, ਉਹ ਮੇਰਾ ਲਿਖਿਆ ਹੋਇਆ ਹੈ ਤੇ ਵੀਡੀਓ ਵੀ ਬਣੀ ਹੈ।
ਜਗਮਗ ਜਗਮਗ ਆਲਾ ਦੁਆਲਾ, ਦੇਖੋ ਜੰਡੂ ਲਿੱਤਰਾਂ ਵਾਲਾ, ਦੇਖੋ ਜੰਡੂ ਲਿੱਤਰਾਂ ਵਾਲਾ।
ਅੱਜ ਅਸੀਂ ਇੱਥੇ ਇੰਗਲੈਂਡ ਦੇ ਵਿੱਚ ਜੋ ਕਿ ਬਹੁਤ ਵੱਡਾ ਪ੍ਰੋਗਰਾਮ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਐਲਬਮ ਰਿਲੀਜ਼ ਹੋ ਰਹੀ ਹੈ, ਸੀਡੀਆਂ ਰਿਲੀਜ਼ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਰੇ ਹੀ ਬਹੁਤ ਸਾਰੇ ਕਲਾਕਾਰਾਂ ਨੇ ਭਾਗ ਲਿਆ ਹੈ ਤੇ ਇਹ ਸੇਵਾ ਕੀਤੀ ਹੈ। ਇਸ ਦੇ ਵਿੱਚ ਜਿੰਨੇ ਵੀ ਕਲਾਕਾਰਾਂ ਨੇ ਭਾਗ ਲਿਆ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਸੇਵਾ ਬੜੀ ਮੁਸ਼ਕਿਲ ਮਿਲਦੀ ਹੈ। ਇਸ ਸੇਵਾ ਦੇ ਵਿੱਚ ਖਾਸ ਕਰਕੇ ਬਿਲ ਮੀਡੀਆ ਦਾ ਬਹੁਤ ਹੱਥ ਹੈ ਤੇ ਗੁਰਚਰਨ ਮੱਲ ਇਸ ਨੂੰ ਪੇਸ਼ ਕਰ ਰਹੇ ਨੇ ਤੇ ਸਾਰੇ ਕਲਾਕਾਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਨਾਨਕ ਦੇ ਨੂਰ ਇਲਾਹੀ ਦਾ ਲਿਸ਼ਕਾਰਾ ਪੈਂਦਾ ਏ, ਨਾਨਕ ਦੇ ਨੂਰ ਇਲਾਹੀ ਦਾ ਲਿਸ਼ਕਾਰਾ ਪੈਂਦਾ ਏ। ਧਰਤੀ ਜਗਮਗ ਕਰੇ ਜਿੱਥੇ ਮੇਰਾ ਸਤਿਗੁਰੂ ਬਹਿੰਦਾ ਏ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ 550ਵੇਂ ਪ੍ਰਕਾਸ਼ ਉਤਸਵ ਦੇ ਖੁਸ਼ੀ ਦੇ ਵਿੱਚ ਅੱਜ ਇੱਥੇ ਸਾਰੇ ਪੰਜਾਬੀ ਦੇ ਕਲਾਕਾਰ ਇੱਕ ਬੜੀ ਸ਼ਾਨਦਾਰ ਐਲਬਮ ਰਿਲੀਜ਼ ਕਰ ਰਹੇ ਨੇ, ਜਿਹੜੀ ਗੁਰੂ ਮਹਾਰਾਜ ਦੇ ਉਸਤਤ ਦੇ ਵਿੱਚ ਕਰੀਬ 25 ਜਾਂ 26 ਜਿਹੜੇ ਉਹਨਾਂ ਨੇ ਗੀਤ ਗਾਏ ਨੇ। ਬੜਾ ਅੱਛਾ ਸ਼ਲਾਘਾਯੋਗ ਉਪਰਾਲਾ ਹੈ।
ਗੁਰਪੁਰਬ ਆ ਗਿਆ ਨੇੜੇ, ਬਾਬਾ ਲੇਖ ਜਾਗ ਪਏ ਮੇਰੇ। ਗੁਰਪੁਰਬ ਆ ਗਿਆ ਨੇੜੇ, ਬਾਬਾ ਲੇਖ ਜਾਗ ਪਏ ਮੇਰੇ।
ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਦਾਸ ਨੂੰ ਵੀ ਮੌਕਾ ਮਿਲਿਆ ਸਾਰੇ ਹੀ ਬਹੁਤ ਹੀ ਨਾਮਵਰ ਕਲਾਕਾਰਾਂ ਦੇ ਨਾਲ ਉਹਨਾਂ ਦੇ ਵਿੱਚ ਸ਼ਾਮਲ ਹੋਣ ਦਾ, ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਪਸੰਦ ਕਰੋਗੇ। ਮਾਲਕ ਸਭ ਤੇ ਮਿਹਰ ਭਰਿਆ ਹੱਥ ਰੱਖੇ।
ਸੰਗਤਾਂ ਹੁਮ ਹਮਾ ਆਉਣਗੀਆਂ, ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ,
ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ।
ਸੰਗਤਾਂ ਹੁਮ ਹਮਾ ਆਉਣਗੀਆਂ,
ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ, ਮਾਂ ਤ੍ਰਿਪਤਾ ਦਾ ਜਸ ਗਾਉਣ।
ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਜੋ ਕਿ ਸਾਡਾ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੇ 550 ਸਾਲਾਂ ਦੇ ਮਨਾਉਣ ਲਈ ਅਸੀਂ ਇੱਕ ਐਲਬਮ ਤਿਆਰ ਕੀਤੀ ਆ, ਉਹਦਾ ਅੱਜ ਅਸੀਂ ਇੱਥੇ ਉਦਘਾਟਨ ਕਰਨ ਲਈ ਸ਼ਾਮਲ ਹੋਏ ਹਾਂ ਸਾਰੇ ਆਰਟਿਸਟ, ਵਰਲਡ ਆਰਟਿਸਟ। ਉਸ ਦੇ ਨਾਲ ਨਾਲ ਜੋ ਕਿ ਆਪਣਾ ਸੰਗੀਤ ਨੇ ਮੈਂ ਔਰ ਕੁਲਵੰਤ ਭੰਵਰਾ ਨੇ ਰਿਕਾਰਡ ਕੀਤਾ, ਇਸ ਦੇ ਵਿੱਚ ਗੀਤ ਹੈ ਜੋ ਕਿ 3 ਸੀਡੀਆਂ ਆ, ਪੈਕ ਆ ਤਿੰਨਾਂ ਸੀਡੀਆਂ ਦਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਔਰ ਸਾਰੇ ਵਰਲਡ ਆਰਟਿਸਟ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
550 ਸਾਲ ਪੁਰਬ ਤੇ
ਹੋਣਗੇ ਸਭ ਨਿਹਾਲ ਪੁਰਬ ਤੇ,
550 ਸਾਲ ਪੁਰਬ ਤੇ ਹੋਣਗੇ ਸਭ ਨਿਹਾਲ ਪੁਰਬ ਤੇ।
ਖੇੜ ਖੁਸ਼ੀਆਂ ਨਾਲ ਪੁਰਬ ਤੇ ਸੰਗਤ ਜੁੜੂ ਹਜ਼ਾਰ।
ਅੱਜ ਬੜਾ ਹੀ ਖੁਸ਼ੀ ਭਰਿਆ ਮੌਕਾ ਜੋ ਕਿ ਗੁਰੂ ਨਾਨਕ ਦੇਵ ਜੀ 550 ਸਾਲ ਦੇ ਸਮਰਪਿਤ ਯੂਕੇ ਦੇ ਜਿੰਨੇ ਵੀ ਟੌਪ ਦੇ ਆਰਟਿਸਟ ਆ ਸਾਰਿਆਂ ਨੇ ਰਲ ਕੇ ਇੱਕ ਜੋ ਐਲਬਮ ਬਣਾਈ ਹੈ ਗੁਰਪੁਰਬ, ਉਹਦੇ ਵਿੱਚ 3 ਸੀਡੀਆਂ ਔਰ 27 ਸੌਂਗਸ, ਜਿਹਦੇ ਵਿੱਚ ਇੱਕ ਗੀਤ ਸਾਰੇ ਹੀ ਆਰਟਿਸਟ ਨੇ ਇੱਕ ਲਾਈਨ ਗਾਈ ਹੈ ਔਰ ਵਰਲਡ ਵਾਈਜ਼ ਇਹ ਜੋ ਪ੍ਰੋਗਰਾਮ ਇਹ ਚੱਲਣਾ ਆ। ਅੱਜ ਦਾ ਰਿਲੀਜ਼ ਸਮਾਗਮ ਜਿਹੜੀ ਐਲਬਮ ਰਿਲੀਜ਼ ਕਰ ਰਹੇ ਆ, ਮਿਊਜ਼ਿਕ ਮਾਈਂਡ ਵੱਲੋਂ ਰਿਲੀਜ਼ ਹੋ ਰਹੀ ਆ ਸਾਰੀ ਦੁਨੀਆ ਦੇ ਵਿੱਚ। ਆਸ ਕਰਦੇ ਤੁਸੀਂ ਪਸੰਦ ਕਰੋਗੇ।
Waheguru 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 ਕਹਿ ਕੇ, Waheguru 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 ਕਹਿ ਕੇ ਜਪ ਜਪ ਏਕ ਓੰਕਾਰ।
ਦੋਸਤੋ, ਅੱਜ ਬੜਾ ਸੁਭਾਗਾ ਦਿਨ ਹੈ ਕਿ 550 ਸਾਲ ਪਹਿਲੋਂ ਧਰਤੀ ਦੇ ਉੱਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਪ੍ਰਕਾਸ਼ ਇੱਕ ਦਾ ਫੈਲਾਇਆ, ਉਸ ਇੱਕ ਦਾ, ਅਕਾਲ ਪੁਰਖ ਦਾ। ਔਰ ਅੱਜ ਸਾਰੀ ਦੁਨੀਆ ਜਿੱਥੇ ਜਿੱਥੇ ਵੀ ਸਾਰੀ ਦੁਨੀਆ ਦੇ ਵਿੱਚ ਸਿੱਖ ਜਗਤ ਦੇ ਚਾਹਣ ਵਾਲੇ ਹਨ, ਉਹ ਪੂਰੇ ਧੂਮ ਧਾਮ ਦੇ ਨਾਲ ਬੜੇ ਦਿਲੋਂ ਸ਼ਰਧਾ ਦੇ ਨਾਲ ਮਨਾ ਰਹੇ ਆਪਣੇ ਆਪਣੇ ਤਰੀਕੇ ਦੇ ਨਾਲ।
ਪਹਿਲੇ ਦਿਨ ਹੀ ਪਹਿਲੀ ਦੇ ਵਿੱਚ ਪਹਿਲਾ ਪਾਠ ਪੜਾਇਆ ਨਾਨਕ ਇੱਕ ਦਾ।
ਚੌਹੀ ਦਿਸ਼ਾਈ ਫਿਰ ਹੁਣ ਤਾਈ ਉਹੀਓ ਸਬਕ ਸਿਖਾਇਆ ਨਾਨਕ ਇੱਕ ਦਾ।
ਸੋ ਦੋਸਤੋ, ਅੱਜ ਇੱਥੇ ਬਹੁਤ ਸਾਰੇ ਕਲਾਕਾਰ ਪਹੁੰਚੇ ਹੋਏ ਆ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੂਰੇ ਸੰਸਾਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਆਪੋ ਆਪਣੇ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਤੇ ਯੂਕੇ ਦੇ ਕਲਾਕਾਰਾਂ ਨੇ ਰਲ ਕੇ ਜੋ ਪ੍ਰੋਜੈਕਟ ਤਿਆਰ ਕੀਤਾ, ਅੱਜ ਉਹਨੂੰ ਲਾਂਚ ਕਰਨ ਜਾ ਰਹੇ ਹਾਂ ਜੀ ਬਹੁਤ ਹੀ ਧੂਮ-ਧਾਮ ਦੇ ਨਾਲ, ਮਾਲਕ ਦਾ ਸ਼ੁਕਰਾਨਾ ਕਰਨ ਲਈ। ਉਸ ਪੂਰੀ ਐਲਬਮ ਜਿਹੜੀ ਆ, ਤਿੰਨ ਸੀਡੀਆਂ ਹੋਣਗੀਆਂ ਉਹਦੇ ਵਿੱਚ ਤੇ ਉਹ ਮਿਊਜ਼ਿਕ ਮਾਈਂਡ ਕੰਪਨੀ ਵੱਲੋਂ ਰਿਲੀਜ਼ ਕੀਤੀਆਂ ਗਈਆਂ ਤੇ ਵੀਡੀਓ ਵੀ Bill Media Enterprises ਵਾਲਿਆਂ ਨੇ ਬਣਾਈ ਤੇ ਮੇਰਾ ਵੀ ਆਪਣਾ ਇੱਕ ਗੀਤ ਹੋਵੇਗਾ।
ਪੱਕਾ ਜਦ ਵਿਸ਼ਵਾਸ ਹੋ ਗਿਆ, ਤਨ ਮਨ ਸਤਿਗੁਰ ਪਾਸ ਹੋ ਗਿਆ। ਨਾਮ ਖੁਮਾਰੀ ਝਾੜ ਕੇ ਸਮਝੋ, ਸਿੱਖ ਨਾਨਕ ਦਾ ਖਾਸ ਹੋ ਗਿਆ। ਭਾਣੇ ਵਿੱਚ ਰਹੀਏ ਮਸਤਾਨਾ, ਤਾਂ ਸਤਿਗੁਰ ਨੂੰ ਪਾਈਏ।
ਅੱਜ ਬਹੁਤ ਹੀ ਸ਼ੁਭ ਮੌਕਾ ਆ ਆਪਣੇ ਅਸੀਂ ਸਾਰੇ ਆਰਟਿਸਟ, ਜੋ ਕਿ ਤੁਹਾਨੂੰ ਪਤਾ ਆ, ਅਸੀਂ ਗੁਰਪੁਰਬ ਦਾ 550 ਗੁਰੂ ਨਾਨਕ ਦੇਵ ਜੀ ਦਾ ਬਰਥਡੇ ਸੈਲੀਬ੍ਰੇਟ ਕਰਦੇ ਆ। All the singers from UK and abroad are here for this wonderful project led by Gurcharan Malji and Bill Media as well. So we are here as all the singers who have participated on this wonderful Shabad.
ਲਿਵ ਨਾਨਕ ਗੁਰੂ ਦੇ ਨਾਲ ਲਾ ਲੈ, ਲਿਵ ਨਾਨਕ ਗੁਰੂ ਦੇ ਨਾਲ ਲਾ ਲੈ।
We're all gathered here today, UK artists, artists from India, artists from all around the world, today for the release of the Gurpurab 550 years album, ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਅਸੀਂ ਕਰ ਰਹੇ ਹੈਗੇ ਹਾਂ। We've all joined together to do a collaboration song, which you're going to hear so many, 25 to 26 artists singing together on one song for Shri Guru Nanak Dev Ji 550th Gurpurab, and all the artists have also contributed their own songs, one song each from every artist on this album. It's a beautiful album and it's all dedicated to Shri Guru Nanak Dev Ji 550th Gurpurab.
Gurpurab ਆ ਗਿਆ ਨੇੜੇ, ਬਾਬਾ ਲੇਖ ਜਾਗ ਪਏ ਮੇਰੇ। ਚਾਹੁੰਦਾ ਦਰਸ਼ਨ ਕਰਨੇ ਤੇਰੇ, ਦਰਸ਼ਨ ਕਰਨੇ ਤੇਰੇ, ਬਾਬਾ ਮੈਂ ਨਨਕਾਣੇ ਦੇ। ਗੁਰੂ ਨਾਨਕ ਆਸ ਪੁਗਾ ਦੇ ਕਰਕੇ ਮੇਰੇ ਨਿਮਾਣੇ ਤੇ।
ਹਾਂਜੀ ਦੋਸਤੋ, ਅੱਜ ਇਕੱਤਰ ਹੋ ਰਿਹਾ ਜਿੱਥੇ ਵੀ ਲਾਂਚ ਐਲਬਮ ਹੋ ਰਹੀ ਆ ਗੁਰਪੁਰਬ 550, ਤੇ ਸਾਰੇ ਕਲਾਕਾਰ ਅੱਜ ਇਕੱਠੇ ਨੇ, ਹਾਜ਼ਰ ਨੇ। ਤੁਹਾਡੀ ਸਪੋਰਟ ਚਾਹੀਦੀ ਹੈ।
ਅੱਜ ਇੱਕ ਬਹੁਤ ਹੀ ਵੱਡਾ ਦਿਨ ਹੈ ਸਾਡੇ ਸਾਰੇ ਆਰਟਿਸਟਾਂ ਲਈ ਕਿ 550 ਸਾਲ ਤੇ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਗੁਰਪੁਰਬ ਤੇ ਸਾਰੇ ਆਰਟਿਸਟਾਂ ਨੇ ਰਲ ਕੇ ਇੱਕ ਧਾਰਮਿਕ ਗੀਤ ਕੀਤਾ ਔਰ ਉਸ ਦੀ ਅੱਜ ਰਿਲੀਜ਼ਿੰਗ ਹੈ।
ਸਾਰੀ ਸਾਧ ਸੰਗਤ ਨੂੰ, ਸਾਰੀ ਦੁਨੀਆ ਨੂੰ ਗੁਰੂ ਨਾਨਕ ਜਗਤ ਪੀਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਦੇ ਲੱਖ ਲੱਖ ਵਧਾਈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।
ਦੀਪ ਰੱਬੀ ਕਰਤਾਰ ਦਾ ਨਾਂ ਹਰ ਕੋਈ ਲੈਂਦਾ ਏ। ਧਰਤੀ ਜਗਮਗ ਕਰੇ ਕਿਤੇ ਮੇਰਾ ਸਤਿਗੁਰ ਬਹਿੰਦਾ ਏ। ਉਹ ਧਰਤੀ ਜਗਮਗ ਕਰੇ ਕਿਤੇ ਮੇਰਾ ਸਤਿਗੁਰ ਬਹਿੰਦਾ ਏ।
ਤੇ ਦੋਸਤੋ, ਅੱਜ ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਤੇ ਜਨਮ ਦਿਨ ਤੇ ਇੱਕ ਇੰਗਲੈਂਡ ਦੇ ਔਰ ਇੰਡੀਆ ਦੇ ਸਾਰੇ ਸਮੁੱਚੇ ਕਲਾਕਾਰਾਂ ਵੱਲੋਂ ਇੱਕ ਗੀਤ ਜਿਹੜਾ ਇਕੱਠੇ ਸਾਰਿਆਂ ਨੇ ਗਾਇਆ, ਉਹ ਅੱਜ ਰਿਲੀਜ਼ ਹੋ ਰਿਹਾ ਹੈ।
ਮੇਰਾ ਦਿਲ ਵੀ ਚਾਹੁੰਦਾ ਮੈਂ ਨਨਕਾਣੇ ਜਾਵਾਂ, ਮੇਰਾ ਦਿਲ ਵੀ ਚਾਹੁੰਦਾ ਮੈਂ ਨਨਕਾਣੇ ਜਾਵਾਂ, ਪੰਜਾ ਸਾਹਿਬ ਜਾ ਕੇ ਮੈਂ ਸੀਸ ਨਵਾਵਾਂ। ਮੇਰਾ ਦਿਲ ਵੀ ਚਾਹੁੰਦਾ ਮੈਂ ਨਨਕਾਣੇ ਜਾਵਾਂ, ਮੇਰਾ ਦਿਲ ਵੀ ਚਾਹੁੰਦਾ ਮੈਂ ਨਨਕਾਣੇ ਜਾਵਾਂ।
ਅੱਜ ਅਸੀਂ ਰਿਲੀਜ਼ ਕਰ ਰਹੇ ਹਾਂ 550 ਗੁਰੂ ਨਾਨਕ ਦੇਵ ਮਹਾਰਾਜ ਦੇ 550 ਸਾਲਾ ਗੁਰਪੁਰਬ ਉੱਤੇ ਇੱਕ ਗਾਣਾ ਰਿਲੀਜ਼ ਕਰ ਰਹੇ ਹਾਂ, ਜਿਹਦਾ ਨਾਂ ਹੈਗਾ ਵਰਲਡ ਆਰਟਿਸਟ 550 ਗੁਰਪੁਰਬ, ਔਰ ਜਿਹਦੇ ਵਿੱਚ ਇੰਗਲੈਂਡ ਦੇ ਸਾਰੇ ਕਲਾਕਾਰਾਂ ਨੇ, ਟੋਪ ਦੇ ਕਲਾਕਾਰਾਂ ਨੇ ਹਿੱਸਾ ਲਿਆ ਔਰ ਉਹ ਗੁਰੂ ਨਾਨਕ ਦੇਵ ਮਹਾਰਾਜ ਵਾਸਤੇ, ਅਵਤਾਰ ਦਿਹਾੜੇ ਵਾਸਤੇ ਇਹ ਗੀਤ ਰਿਲੀਜ਼ ਹੋ ਰਿਹਾ ਹੈ।
ਬਾਣੀ ਬਾਬੇ ਦੀ, ਬਾਣੀ ਬਾਬੇ ਦੀ, ਸੌ ਦੁੱਖਾਂ ਦਾ ਦਾਰੂ। ਬਾਣੀ ਬਾਬੇ ਦੀ, ਬਾਣੀ ਬਾਬੇ ਦੀ, ਸੌ ਦੁੱਖਾਂ ਦਾ ਦਾਰੂ।
ਸਭ ਤੋਂ ਪਹਿਲਾਂ ਮੈਂ ਸਾਰੇ ਜਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਦਿਵਸ ਉੱਤੇ ਬਹੁਤ ਬਹੁਤ ਵਧਾਈ ਪੇਸ਼ ਕਰਦਾ ਹਾਂ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਜਿੰਨੇ ਵੀ ਯੂਕੇ ਦੇ ਔਰ ਬਾਹਰੋਂ ਕਲਾਕਾਰ ਨੇ ਇੱਕ CD launch ਕਰ ਰਹੇ ਨੇ, ਜਿਸ ਵਿੱਚ ਸਾਰਿਆਂ ਦੇ ਇੱਕ ਇੱਕ ਗੀਤ ਹੈ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ CD ਚੜ੍ਹਦੀ ਕਲਾ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਪਰਦੇਸੀ।
ਮੈਂ ਹਾਂ ਬੂਟਾ ਪਰਦੇਸੀ।
ਔਰ ਸਾਡੇ ਦੋਨਾਂ ਵੱਲੋਂ 550ਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਜੀ।
ਚਿਮਟੇ ਛੈਣੇ ਢੋਲ ਵੱਜਣਗੇ,
ਥਾਂ ਥਾਂ ਤੇ ਦੀਵਾਨ ਸਜਣਗੇ, ਥਾਂ ਥਾਂ ਤੇ ਦੀਵਾਨ ਸਜਣਗੇ।
ਚਿਮਟੇ ਛੈਣੇ ਢੋਲ ਵੱਜਣਗੇ,
ਥਾਂ ਥਾਂ ਤੇ ਦੀਵਾਨ ਸਜਣਗੇ,
ਥਾਂ ਥਾਂ ਤੇ ਦੀਵਾਨ ਸਜਣਗੇ। ਗੁਰਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ ਤੇ ਅੱਜ ਸਾਡੀ ਲਾਂਚ ਹੈਗੀ ਆ।
ਪੰਥ ਖਾਲਸੇ ਦੇ ਸਿਰ ਉੱਤੇ, ਪੰਥ ਖਾਲਸੇ ਦੇ ਸਿਰ ਉੱਤੇ ਹੱਥ ਰੱਖੂ ਕਰਤਾਰ।
ਜੈਕਾਰੇ ਗੂੰਜਣਗੇ,
Great honor to be here today with all the artists from the UK. We're celebrating the 550th birthday celebration of Guru Nanak Dev Ji, and it's just an absolute honor for all the artists to be here and to release an album of Shabads, and I'm truly grateful to be here. Thank you.
Guys, we're all here today for the 550 project. Feel blessed and honoured to be a part of this project. Hopefully, you guys are going to enjoy it as much as we've enjoyed working on this project.
ਉਦੋਂ ਘੁਲਦਾ ਹਵਾਵਾਂ ਵਿੱਚ ਰਾਗੇ, ਬਾਬੇ ਨਾਨਕ ਦੀ ਵੱਜਦੀ ਰਬਾਬੇ, ਬਾਬੇ ਨਾਨਕ ਦੀ ਵੱਜਦੀ ਰਬਾਬੇ, ਬਾਬੇ ਨਾਨਕ ਦੀ ਵੱਜਦੀ ਰਬਾਬੇ।
I'm Subeg Singh. It's an honour to be here at this launch today with all the other great artists of the UK. So thank you to everybody who supported me so far, and I hope you enjoy the rest of the programme.
ਰਬਾਬ ਵਾਲੀ ਤਾਨ ਵਿੱਚ ਰੱਬ ਦੀ ਕਹਾਣੀ ਏ, ਸੁੱਚੇ ਮੂੰਹੋਂ ਉਚਰਦਾ ਸੱਚੀ ਸੁੱਚੀ ਬਾਣੀ ਏ, ਨਾਲ ਵਗੇ ਰਾਵੀ ਤੇ ਚਨਾਬੇ, ਬਾਬੇ ਨਾਨਕ ਦੀ ਵੱਜਦੀ ਰਬਾਬੇ, ਬਾਬੇ ਨਾਨਕ ਦੀ ਵੱਜਦੀ ਰਬਾਬੇ।
ਇਸ ਗੁਰਪੁਰਬ 550 ਸਾਲ ਦੀ ਐਲਬਮ ਦੇ ਉੱਤੇ ਮੈਂ ਸੁਬੇਗ ਸਿੰਘ ਦੇ ਨਾਲ ਇੱਕ ਧਾਰਮਿਕ ਗੀਤ ਕੀਤਾ ਜਿਸ ਦਾ ਨਾਮ ਆ ਰਬਾਬ। ਉਮੀਦ ਆ ਸਾਰਿਆਂ ਨੂੰ ਪਸੰਦ ਲੱਗੂਗੀ। ਤੇ ਔਰ ਦੂਜੀ ਗੱਲ ਆ, ਜਿਹੜੀ ਆ ਸੀਡੀ ਆਈ ਆ, 15-20 ਗੀਤ ਵੱਖਰੇ ਵੱਖਰੇ ਆਰਟਿਸਟਾਂ ਦੇ ਆ। ਉਮੀਦ ਕਰਨਾ ਤੇ ਵੀ ਤੁਸੀਂ ਸਾਰੇ ਹੁੰਮ ਹੁਮਾ ਕੇ ਇਹਨੂੰ ਸਪੋਰਟ ਕਰੋਗੇ ਤੇ ਜ਼ਰੂਰ ਜਾ ਕੇ ਲਿਓ ਤੇ it's all for a good cause.
ਲਿਵ ਨਾਨਕ ਗੁਰੂ ਦੇ ਨਾਲ ਲਾ ਲੈ, ਲਿਵ ਨਾਨਕ ਗੁਰੂ ਦੇ ਨਾਲ ਲਾ ਲੈ।
ਸਤਿ ਸ਼੍ਰੀ ਅਕਾਲ ਜੀ, ਮੈਂ doctor ਅਮਨ ਪੁਰੀ, Consul General of India, Birmingham. ਬੜੀ ਖੁਸ਼ੀ ਦੀ ਗੱਲ ਹੈ, ਅੱਜ ਇੱਥੇ ਸਾਰੇ ਆਰਟਿਸਟ ਦੇ ਨਾਲ ਅਸੀਂ ਇਕੱਠੇ ਹੋ ਰਹੇ ਹਾਂ। ਮੈਨੂੰ ਪਤਾ ਚੱਲਿਆ 227 ਆਰਟਿਸਟ ਨੇ ਇਕੱਠੇ ਹੋ ਕੇ 25 ਸੌਂਗਸ ਨਵੇਂ ਬਣਾਏ ਹੈ to celebrate 550th birth anniversary of Guru Nanak Dev Ji. This is a very auspicious occasion ਜਦ ਅਸੀਂ ਸਾਰੇ ਇਕੱਠੇ ਹੋ ਕੇ ਇਹ ਸੈਲੀਬ੍ਰੇਸ਼ਨ ਇੱਥੇ ਯੂਕੇ 'ਚ ਕਰ ਰਹੇ ਹਾਂ ਤੇ ਮੈਂ ਗੁਰਚਰਨ ਮਲ ਜੀ ਦਾ ਖਾਸ ਤੌਰ ਤੇ ਸ਼ੁਕਰੀਆ ਕਰਨਾ ਚਾਹੁੰਦਾ ਇਸ ਪ੍ਰੋਜੈਕਟ ਲਈ ਤੇ ਇੱਥੇ ਮੈਨੂੰ ਸੱਦਣ ਲਈ। ਕੱਲ ਸ਼ਾਮੀ ਇੱਥੇ ਯੂਨੀਵਰਸਿਟੀ ਆਫ ਬਰਮਿੰਘਮ 'ਚ ਸਾਡੇ ਮੰਤਰੀ ਸ਼੍ਰੀ ਹਰਦੀਪ ਸਿੰਘ ਪੁਰੀ ਸਾਹਿਬ, ਉਹਨਾਂ ਨੇ ਇੱਕ ਗੁਰੂ ਨਾਨਕ Chair supported by Government of India ਉਹਦਾ ਐਲਾਨ ਕੀਤਾ, ਉਹ ਲਾਂਚ ਹੋਈ ਹੈ ਕੱਲ। ਤੇ ਬੜੀ ਖੁਸ਼ੀ ਦੀ ਗੱਲ ਹੈ, ਇਹ ਚੇਅਰ ਇੱਥੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮੈਸੇਜ ਹੈ, ਲਾਈਫ ਐਂਡ ਟੀਚਿੰਗਸ ਹੈਗੀ ਉਹਨਾਂ ਦੀਆਂ, ਉਹ ਸਾਰੇ ਸਾਡੇ ਬ੍ਰਿਟਿਸ਼ ਬ੍ਰਦਰਜ਼ ਐਂਡ ਸਿਸਟਰਸ ਨਾਲ ਸ਼ੇਅਰ ਹੋਣਗੀਆਂ ਤੇ ਉਹਦੇ ਉੱਤੇ ਰਿਸਰਚ ਹੋਏਗੀ ਤੇ ਸਾਰਿਆਂ ਨੂੰ ਇਹਦੇ ਨਾਲ ਜੁੜਨ ਦਾ ਮੌਕਾ ਮਿਲੇਗਾ।
ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ, ਧੰਨ ਗੁਰੂ ਨਾਨਕ ਜੀ। ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ, ਧੰਨ ਗੁਰੂ ਨਾਨਕ ਜੀ।
ਬਹੁਤ ਖੁਸ਼ੀ ਦਾ ਮੌਕਾ ਹੈ ਅੱਜ ਮੈਨੂੰ ਇਹ ਮੌਕਾ ਮਿਲਿਆ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਸਟਾਰ ਆਰਟਿਸਟ ਹੈ ਉਹਨਾਂ ਦੇ ਨਾਲ ਬੈਠਣ ਦਾ, ਤੇ ਇਹ ਬਹੁਤ ਸਪੈਸ਼ਲ ਜਿਹੜੀ ਐਲਬਮ ਕੱਢੀ ਜਾ ਰਹੀ ਹੈ ਜਿਹਦੇ ਵਿੱਚ 26 ਗੀਤ ਨਵੇਂ ਤਿਆਰ ਕੀਤੇ ਗਏ ਹੈ, ਜਿਹੜਾ ਕਿ ਸਾਰਿਆਂ ਦੀ ਕੋਸ਼ਿਸ਼ ਹੈ ਆਪਾਂ ਇਕੱਠੇ ਹੋ ਕੇ 550 ਸਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮਨਾਈਏ। ਖਾਸ ਤੌਰ ਤੇ ਮੈਂ ਸ਼ੁਕਰੀਆ ਕਰਨਾ ਚਾਹੁੰਦਾ ਗੁਰਚਰਨ ਮੱਲ ਜੀ ਦਾ, ਮੇਰੇ ਖਿਆਲ ਜਿਨ੍ਹਾਂ ਦੀ ਸਾਰੀ ਕੋਸ਼ਿਸ਼ ਦੇ ਕਾਰਨ ਇਹ ਸਾਰੇ ਆਰਟਿਸਟ ਇਕੱਠੇ ਹੋਏ ਹੈ ਤੇ ਇਹ ਐਲਬਮ ਤਿਆਰ ਹੋਈ ਹੈ। With these words, thank you so much, and again I would like to congratulate all the artists who have produced the 26 songs. It is a proud privilege for me, an honor for me to be here with you, and we will do our best to promote this album and to share the message which you are trying to give to the world. Thank you so much to Gurcharan Malji.
Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਗੁਰਚਰਨ ਮੱਲ ਜੀ ਬਹੁਤ ਉੱਦਮੀ ਆ ਔਰ ਇੰਨੇ ਕਲਾਕਾਰ ਨੂੰ ਜੋੜਨਾ, ਫਿਰ ਉਹਨੂੰ ਲੋਕਾਂ ਤੱਕ ਪਹੁੰਚਾਉਣਾ ਕੋਈ ਸੌਖਾ ਜਿਹਾ ਕੰਮ ਨਹੀਂ। ਆਪਾਂ ਸਾਰਿਆਂ ਨੇ ਕੰਮ ਕਰਕੇ ਦੇਖੇ, ਕਲਾਕਾਰ ਬੈਠੇ ਇੱਥੇ, ਇੰਨੇ ਕਲਾਕਾਰ ਇਕੱਠੇ ਕਰਕੇ ਗੁਰੂ ਨਾਨਕ ਦੀ ਮਹਿਮਾ ਜਿਹੜੀ ਸਾਰੇ ਸੰਸਾਰ ਵਿੱਚ ਪਹੁੰਚੀ, ਉਹਦੇ ਲਈ ਸਾਡੇ ਸਮਿਆਂ 'ਚ ਗੁਰੂ ਨਾਨਕ ਸਾਹਿਬ ਦਾ 550 ਸਾਲਾ ਪ੍ਰਕਾਸ਼ ਪੁਰਬ ਆਇਆ। ਅਸੀਂ ਵਡਭਾਗੇ ਆਪਣੇ ਆਪ ਨੂੰ ਸਮਝੀਏ। ਸਾਰੇ ਕਲਾਕਾਰਾਂ ਨੂੰ ਜਿਨ੍ਹਾਂ ਨੇ ਹਿੱਸਾ ਲਿਆ, ਗੀਤਕਾਰਾਂ ਜਿਨ੍ਹਾਂ ਗੀਤ ਲਿਖੇ ਔਰ ਖਾਸ ਕਰਕੇ ਗੁਰਚਰਨ ਮੱਲ ਜੀ ਨੂੰ, ਜਿੰਨੇ ਇੱਥੇ ਬੈਠੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਉਤਸਵ, ਅੱਜ ਦਾ ਇਹ ਜਿਹੜਾ ਪ੍ਰੋਗਰਾਮ ਗੁਰਚਰਨ ਮੱਲ ਹੁਣੀ ਕੀਤਾ ਔਰ ਇਸ ਦੇ ਵਿੱਚ ਜਿੰਨੇ ਵੀ ਕਲਾਕਾਰ ਤੁਸੀਂ ਆਏ ਹੋ, ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਜਦੋਂ ਅਗਲੀ ਸਦੀ ਚੜ੍ਹੇਗੀ ਤਾਂ ਇਹੀ ਜਿਹੜੀ ਆ CD, ਇਹ ਜਿਹੜੀ ਵੀਡੀਓ ਉਹ ਚੱਲੇਗੀ ਤੇ ਉਹ ਜਨਰੇਸ਼ਨ ਦੇਖੇਗੀ ਕਿ 550 ਸਾਲਾ ਸਾਡੀ ਕੌਮ ਨੇ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਮਨਾਇਆ ਹੈਗਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। कुदरते कानून में चलता है ये कुल दहर, जब अंधेरा पड़ जाता है तो सूरज निकलता है। ਜਦੋਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਾਰੇ ਆਰਟਿਸਟਾਂ ਨੇ ਆਪਣੀ ਮਧੁਰ ਆਵਾਜ਼ ਦੇ ਵਿੱਚ ਔਰ ਜੰਡੂ ਸਾਹਿਬ ਦੀ ਕਲਮ ਤੇ ਬਹੁਤ ਸਾਰੇ ਗੀਤ, ਜਿੱਦਾਂ ਰਾਣਾ ਜੀ ਉਹਨਾਂ ਨੇ ਵੀ ਕਿਹਾ ਵੀ ਆਪਣਾ ਗੀਤ ਇਹਨਾਂ ਨੇ ਵੀ, ਸੋ ਬਹੁਤ ਬਹੁਤ ਲੱਖ ਲੱਖ ਵਧਾਈ ਦੇਣਾ ਮੈਂ ਸਾਰੇ ਹੀ ਸੱਜਣਾਂ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 550 ਸਾਲਾ ਪ੍ਰਕਾਸ਼ ਦਿਵਸ 'ਤੇ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਤੇ ਇਹਦੇ ਨਾਲ ਨਾਲ ਹੀ ਆਪਾਂ ਸਾਰੇ ਜਾਣਦੇ ਹਾਂ ਕਿ ਸਾਰੀ ਦੁਨੀਆ ਵਿੱਚ ਆਪੋ ਆਪਣੇ ਢੰਗ ਤਰੀਕਿਆਂ ਨਾਲ ਇਹ ਦਿਨ ਬਹੁਤ ਹੀ ਵੱਡੇ ਸਕੇਲ 'ਤੇ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਆਪਣੇ ਇੰਗਲੈਂਡ ਵਿੱਚ ਜਗਤ ਪ੍ਰਸਿੱਧ ਢੋਲੀ ਗੁਰਚਰਨ ਮੱਲ ਦੀ ਬਹੁਤ ਵੱਡੀ ਦੇਣ ਹੈ। ਹੁਣ ਸਾਰੇ ਆਰਟਿਸਟਾਂ ਨੂੰ ਇਕੱਠੇ ਕਰਕੇ UK ਦੇ, ਇੰਡੀਆ ਦੇ, ਕੈਨੇਡਾ, ਅਮਰੀਕਾ ਦੇ ਜਿੰਨੇ ਆਰਟਿਸਟ ਹੈ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਧਾਰਮਿਕ CD ਤਿਆਰ ਕੀਤੀ ਹੈ। ਉਹ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬੜੇ ਮਾਣ ਵਾਲੀ ਗੱਲ ਹੈ, ਜਿਹਦੇ ਵਿੱਚ ਸਾਰੇ ਆਰਟਿਸਟਾਂ ਨੇ ਆਪਣਾ ਆਪਣਾ ਹਿੱਸਾ ਪਾਇਆ। ਸਾਰਿਆਂ ਦਾ ਧੰਨਵਾਦ ਕਰਦਾ ਹਾਂ ਮੈਂ।
ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਸਾਹਿਬ ਦੀ ਨਾਮ ਲੇਵਾ ਸੰਗਤ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਾਰਿਆਂ ਨੂੰ ਮੈਂ ਅੱਜ ਦੇ ਇਸ ਮਹਾਨ ਦਿਨ ਤੇ, ਜਿਹੜਾ ਅੱਜ ਦਾ ਦਿਨ ਇਹ ਵੀ ਮਹਾਨ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹ ਬਹੁਤ ਵੱਡੀ ਕਿਰਪਾ ਹੋਈ ਹੈ। ਸ਼ਾਂਤੀ ਦੇ ਪੁੰਜ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਸਾਹਿਬ ਦਾ 550ਵਾਂ ਆਗਮਨ ਪੁਰਬ ਇੰਨੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਦੀ ਨਾਮ ਲੇਵਾ ਸੰਗਤ ਬੈਠੀ ਹੈ, ਉਹਨਾਂ ਤੇ ਰੂਹਾਨੀਅਤ ਦੀ ਬਰਸਾਤ ਹੋ ਰਹੀ ਹੈ, ਕਿਉਂਕਿ Gurbani ਮਾਰਗ ਦਰਸਾਉਂਦੀ ਹੈ, ਅੰਮ੍ਰਿਤ ਕੀ ਸਾਰ ਸੋਈ ਜਾਣੇ ਅੰਮ੍ਰਿਤ ਕਾ ਵਿਉਪਾਰੀ ਜੀਉ। ਧੰਨ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਮਹਾਨ ਨਿਮਰਤਾ ਦੇ ਪੁੰਜ। ਗੁਰੂ ਜੀ ਉਸਤਾਦ ਭੰਵਰਾ ਸਾਹਿਬ ਦੱਸਦੇ ਸੀ ਕਿ ਜਿੰਨੀ ਕੁੱਲ ਦੁਨੀਆ ਦੇ ਵਿੱਚ ਸ਼ਾਂਤੀ ਸੀ, ਉਨੀ ਸ਼ਾਂਤੀ ਧੰਨ ਗੁਰੂ ਨਾਨਕ ਸਾਹਿਬ ਚ ਕੱਲਿਆਂ ਦੇ ਵਿੱਚ ਸੀ। ਉਹਨਾਂ ਨੇ ਇੱਕੋ ਹੀ ਗੱਲ ਦੱਸੀ ਹੈ ਕਿ ਨਾਨਕ ਨੀਵਾਂ ਜੋ ਚਲੇ ਲਗੇ ਨਾ ਤਤੀ ਵਾਓ। ਸੋ ਇਸ ਦੇ ਨਾਲ ਮਾਫ ਕਰਨਾ ਜੇ ਕੋਈ ਵੱਧ ਬੋਲ ਗਿਆ ਹੋਵਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ, ਜਿਸ ਦਾ ਸਿਹਰਾ ਖਾਸ ਕਰਕੇ ਸਾਡੇ ਵੱਡੇ ਭਾਈ ਗੁਰਚਰਨ ਮੱਲ, ਜੋ ਕਿ ਜਿਹੜਾ ਵੀ ਕੰਮ ਕਰਦੇ ਨੇ ਵਰਲਡ ਦਾ ਰਿਕਾਰਡ ਪੈਦਾ ਕਰਦੇ ਨੇ। ਸਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ, ਖਾਸ ਕਰਕੇ ਸਾਡੇ ਇੰਡੀਆ ਤੋਂ ਮੇਰੀ ਫਿਲਮ ਦੇ ਸਾਈਡ ਹੀਰੋ, ਕੱਲੇ ਕੱਲੇ ਆਰਟਿਸਟ ਨੇ ਦਿਲੋਂ ਕੰਮ ਕੀਤਾ ਤੇ ਗੁਰਚਰਨ ਮੱਲ ਨੇ ਉਹਨੂੰ ਹਾਰ ਦੇ ਤਰ੍ਹਾਂ ਪਰੋ ਕੇ ਆਪਣੇ ਗਲ ਦੇ ਵਿੱਚ ਪਾ ਦਿੱਤਾ ਹੈ, ਜੋ ਕਿ ਸਾਰੀ ਦੁਨੀਆ ਤੱਕ ਇਹ ਗੀਤ ਜੋ ਵੀ ਇਸ ਵਿੱਚ ਗਾਇਆ ਗਿਆ ਹੈ, ਸਾਰਿਆਂ ਨੇ ਬਹੁਤ ਹੀ ਮਿਹਨਤ ਕੀਤੀ ਹੈ, ਇਹਨੇ ਬਣਾ ਦਿੱਤਾ ਹੈ। ਤੇ ਕੂਨਰ ਸਾਹਿਬ ਨੇ, ਬਿਲ ਮੀਡੀਆ ਨੇ ਤੇ ਵੀਡੀਓ ਤਿਆਰ ਕਰਕੇ ਸਾਰੀ ਦੁਨੀਆ ਦੇ ਵਿੱਚ ਟੀਵੀ ਤੇ ਆਪਾਂ ਦੇਖਾਂਗੇ। ਤੇ ਨਾਲ ਹੀ ਬੜੀ ਖੁਸ਼ੀ ਦੀ ਗੱਲ ਇਹ ਵੀ ਹੁੰਦੀ ਹੈ ਕਿ ਜਿਵੇਂ ਗੁਰਚਰਨ ਮੱਲ, ਸਾਡੀ team Asian music art association ਜਿਹਦਾ ਦਾਸ ਚੇਅਰਮੈਨ ਸੀ, ਤੇ ਅਸੀਂ Gurpurab 90 29 years ਪਹਿਲਾਂ ਇਹ ਕੀਤਾ ਸੀ ਰਲ ਕੇ। ਇਸ ਵਿੱਚ 16 ਗਰੁੱਪ ਸੀ, ਅੱਜ 26 ਹੋ ਗਏ ਨੇ। ਇਹ ਸਾਰੇ ਵਧਾਈ ਦੇ ਲਾਇਕ ਨੇ। ਸਾਰਿਆਂ ਦਾ ਬਹੁਤ ਧੰਨਵਾਦ ਹੈ, ਦੂਰੋਂ ਨੇੜਿਓਂ ਆਏ ਨੇ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਗੁਰਚਰਨ ਮੱਲ ਦਾ ਬਹੁਤ ਧੰਨਵਾਦ ਤੇ ਸਾਰੇ ਕਲਾਕਾਰਾਂ ਦਾ ਬਹੁਤ ਧੰਨਵਾਦ।
ਪਿਆਰੇ ਦੋਸਤੋ, ਭਾਗਾਂ ਭਰਾ ਦਿਹਾੜਾ। ਬਾਕੀ ਸਾਰੇ ਬੁਲਾਰਿਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੀ ਜੋ ਜਿਨ੍ਹਾਂ ਜਿਨ੍ਹਾਂ ਦੀ ਸਾਰੀ ਮਿਹਨਤ ਹੈ ਉਹ ਸਮੇਟ ਦਿੱਤੀ, ਤੇ ਮੈਂ ਸਿਰਫ ਸਭ ਦਾ ਸ਼ੁਕਰ ਕਰਨ ਵਾਸਤੇ ਹਾਜ਼ਰ ਹੋ ਗਿਆ। ਮੇਰਾ ਕਿਉਂਕਿ ਹੁਕਮ ਹੋਇਆ ਤੇ ਮੈਂ ਆ ਗਿਆ, ਪਰ ਮੈਂ ਬੁਲਾਰਾ ਤੇ ਬਹੁਤਾ ਹੈ ਨਹੀਂ। ਮੈਂ ਸਿਰਫ ਇੰਨਾ ਕਹਿਣਾ ਕਿ ਆਹ ਦਿਨ ਇੰਨਾ ਵਡਭਾਗਾ ਹੈ ਕਿਉਂਕਿ ਹਸਤੀ ਉਹ ਹੈ ਜਿਹਨੇ ਇੱਕ ਦਾ ਹੋਕਾ ਦਿੱਤਾ। ਉਸ ਮਾਲਕ ਨੇ ਮੇਰੇ ਕੋਲੋਂ ਵੀ ਥੋੜ੍ਹੀ ਜਿਹੀ ਕਲਮ ਘਸਾਈ ਕਰਵਾਈ ਹੈ, ਇਸ ਐਲਬਮ ਦੇ ਵਿੱਚ ਹਾਜ਼ਰੀ ਲਗਵਾਈ ਹੈ, ਛਿੰਦਾ ਸੁਰੀਲਾ ਦੀ ਆਵਾਜ਼ ਦੇ ਵਿੱਚ ਰਿਕਾਰਡ ਕੀਤਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਏ ਹੋਏ ਸਾਰੇ ਜਿੰਨੇ ਵੀ ਵੀਰ ਭੈਣਾਂ ਨੇ, ਆਇਆਂ ਨੂੰ ਜੀ ਆਇਆਂ ਆਖਦਾ ਹਾਂ ਔਰ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਹਾਂ। ਜਿਸ ਤਰ੍ਹਾਂ ਮਰਵਾਹਾ ਸਾਹਿਬ ਨੇ ਦੱਸਿਆ ਸੀ ਵੀ 500 ਸਾਲਾ ਅਸੀਂ ਵੀ ਉਹ ਦੇਖਿਆ। ਮੈਨੂੰ ਹਾਲੇ ਤਾਂ ਯਾਦ ਆ, ਮੈਂ ਗਾਉਣਾ ਉਸ ਦਿਨ ਤੋਂ ਸ਼ੁਰੂ ਕੀਤਾ। ਗਿਆਨ ਸਿੰਘ ਸੁਰਜੀਤ ਦਾ ਮੈਂ ਬਹੁਤ ਵੱਡਾ ਫੈਨ ਸੀ। ਉਹਨਾਂ ਨੇ ਉਹ ਗੀਤ ਗਾਇਆ ਸੀ, ਦੀਨਾਂ ਦਾ ਸਹਾਰਾ ਅੱਜ ਆ ਗਿਆ ਜਹਾਨ ਤੇ, ਟੇਕਦਾ ਏ ਮੱਥੇ ਜਿਹਨੂੰ ਚੰਨ ਅਸਮਾਨ ਤੇ। ਮੈਨੂੰ ਸਿਰਫ ਜਹਾਨ ਤੇ ਅਸਮਾਨ ਚੇਤਾ ਰਹਿ ਗਿਆ। ਇਹ ਤੋਂ ਫਿਰ ਮੈਂ ਗੀਤ ਲਿਖਿਆ, ਤੇਰਿਆਂ ਗੁਲਾਬੀ ਬੁੱਲਾਂ ਲੁੱਟਿਆ ਜਹਾਨ ਨੀ, ਝੂਰਦਾ ਏ ਦੇਖ ਦੇਖ ਜਿਹਨੂੰ ਅਸਮਾਨ ਨੀ। ਪਹਿਲਾ ਗੀਤ ਮੈਂ ਇਹ ਲਿਖਿਆ ਔਰ ਪਹਿਲਾ ਗੀਤ ਇਹ ਮੈਂ ਗਾਇਆ। ਮਰਵਾਹਾ ਸਾਨੂੰ ਪਤਾ, ਜਦੋਂ ਮੈਂ ਇੱਕ ਮਹਿਫਲ ਦੇ ਵਿੱਚ ਗਾਇਆ ਤੇ ਕਰਨੈਲ ਚੀਮੇ ਹੁਣ ਦਾ ਸਾਥੀ ਗਰੁੱਪ ਹੁੰਦਾ ਸੀ। ਜਦੋਂ ਮੈਂ ਇੱਕ ਗਾਇਆ ਤੇ ਕਹਿੰਦੇ ਵੀ well done, very nice, very nice, ਇੱਕ ਗੀਤ ਹੋਰ ਹੋਰ ਮੈਨੂੰ ਕੋਈ ਆਉਂਦਾ ਨਹੀਂ ਸੀ। ਉਹ ਤੋਂ ਫਿਰ ਮੈਂ ਲਿਖਣਾ ਸ਼ੁਰੂ ਕੀਤਾ। ਹੁਣ ਇਸ ਐਲਬਮ ਦੇ ਵਿੱਚ ਵੀ ਮੈਂ ਇੱਕ ਗੀਤ ਆਪਣਾ ਲਿਖਿਆ, ਤਕਰੀਬਨ 10 ਸਾਲ ਹੋ ਗਏ ਉਸ ਗੀਤ ਲਿਖੇ ਨੂੰ, ਬਾਣੀ ਬਾਬੇ ਦੀ 100 ਦੁੱਖਾਂ ਦਾ ਦਾਰੂ।
ਜਿੰਨੇ ਵੀ ਸੱਜਣ ਮਿੱਤਰ ਇੱਥੇ ਆਏ ਆ, ਤੁਹਾਡਾ ਸਾਰਿਆਂ ਦਾ ਲੱਖ ਲੱਖ ਸ਼ੁਕਰ ਆ। ਜਿੱਦਾਂ ਕਹਿੰਦੇ ਵੀ ਆਦਮੀ ਦੀ ਸੋਚਣੀ ਕਈ ਵਾਰੀ ਬਹੁਤ ਬੜੀ ਹੋ ਜਾਂਦੀ, ਪਰ ਉਹਨੂੰ ਪੂਰੀ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਆ। ਜਿੰਨਾ ਵੀ ਕਲਾਕਾਰਾਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਟੈਲੀਫੋਨ ਕੀਤਾ, ਉਹਨਾਂ ਨੇ ਕਿਸੇ ਨੇ ਨਾ ਨਹੀਂ ਕੀਤੀ। ਜਿੱਦਾਂ ਕਹਿੰਦੇ ਵੀ ਜਿਹੜੀ ਪ੍ਰੋਜੈਕਟ ਆ, ਇਹ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਲੱਖ ਲੱਖ ਸ਼ੁਕਰ ਆ ਕਿ ਇਹ ਜਿਹੜਾ ਕਾਮਯਾਬ ਆਪਾਂ ਕੰਮ ਕੀਤਾ ਆ। ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਣਾ ਸੀ, 550 ਸਾਲ ਦਾ ਗੁਰਪੁਰਬ, ਤਾਂ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੀ ਦੁਨੀਆ ਤੋਂ ਕਲਾਕਾਰ, ਇੰਡੀਆ ਤੋਂ, ਯੂਕੇ ਤੋਂ ਤਾਂ ਕੈਨੇਡਾ ਤੋਂ, ਇਹਦੇ ਵਿੱਚ singers, musicians, music producers, composers ਤਾਂ ਰਾਈਟਰਸ, ਪਹਿਲੀ ਵਾਰੀ ਹਿੰਦੁਸਤਾਨ ਦੀ ਹਿਸਟਰੀ ਵਿੱਚ 227 ਕਲਾਕਾਰਾਂ ਨੇ ਹਿੱਸਾ ਲਿਆ। ਤਾਂ ਇਹ ਸਾਰੇ ਕਲਾਕਾਰ ਵਾਸਤੇ ਤਾੜੀ ਲਾ ਦਿਓ।
ਦੂਰੋਂ ਨੇੜਿਓਂ ਚੱਲ ਕੇ ਇੰਡੀਆ ਤੋਂ, ਹੋਰ ਵੀ ਦੂਜੇ ਦੇਸ਼ਾਂ ਤੋਂ, ਦੂਰ ਦੁਰਾਡੇ ਤੋਂ ਫੰਕਸ਼ਨ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ ਹੈ, ਸਾਰਿਆਂ ਦਾ ਦਿਲੀ ਤੌਰ ਤੇ ਅਤੀ ਧੰਨਵਾਦ ਹੈ ਜੀ। ਇਹ ਅੱਜ ਬਹੁਤ ਹੀ ਵੱਡਾ ਸੁਭਾਗਾਂ ਵਾਲਾ ਦਿਨ ਹੈ ਅਤੇ ਸਾਰੀ ਹੀ ਨਾਨਕ ਨਾਮ ਲੇਵਾ ਸੰਗਤ ਨੂੰ ਗੁਰੂ ਮਹਾਰਾਜ ਦੇ 550ਵੇਂ ਪ੍ਰਕਾਸ਼ ਉਤਸਵ ਦੀਆਂ ਦਿਲੀ ਤੌਰ ਤੇ ਬਹੁਤ ਬਹੁਤ ਵਧਾਈਆਂ। ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਮਹਾਰਾਜ ਦੀ Gurbani ਦਾ ਚਾਨਣ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਪ੍ਰਕਾਸ਼ਿਤ ਹੋਏ ਤੇ ਅਸੀਂ ਗੁਰੂ ਮਹਾਰਾਜ ਦੀ ਜਿਹੜੀ ਸਿੱਖਿਆਵਾਂ ਨੇ ਉਸ ਤੇ ਚੱਲ ਸਕੀਏ, ਤਾਂ ਕਿ ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ।
550 ਸਾਲ ਪੁਰਬ ਤੇ
ਹੋਣਗੇ ਸਭ ਨਿਹਾਲ ਪੁਰਬ ਤੇ।
550 ਸਾਲ ਪੁਰਬ ਤੇ ਹੋਣਗੇ ਸਭ ਨਿਹਾਲ ਪੁਰਬ ਤੇ।
ਖੇੜੇ ਖੁਸ਼ੀਆਂ ਨਾਲ ਪੁਰਬ ਤੇ ਸੰਗਤ ਜੁੜੂ ਹਜ਼ਾਰ।
ਜਗਾਰੇ ਗੂੰਜਣਗੇ ਯਾਤਰੂ ਸੰਸਾਰ, ਜਗਾਰੇ ਗੂੰਜਣਗੇ ਨਾਨਕ ਦੇ ਦਰਬਾਰ, ਜਗਾਰੇ ਗੂੰਜਣਗੇ।
ਸੰਗਤਾਂ ਹੁਮ ਹਮਾ ਆਉਣਗੀਆਂ,
ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ,
ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ।
ਸੰਗਤਾਂ ਹੁਮ ਹਮਾ ਆਉਣਗੀਆਂ,
ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ,
ਮਾਂ ਤ੍ਰਿਪਤਾ ਦਾ ਜਸ ਗਾਉਣਗੀਆਂ।
Waheguru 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 ਕਹਿ ਕੇ, Waheguru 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 ਕਹਿ ਕੇ ਜਪ ਜਪ ਏਕ ਓੰਕਾਰ।
ਜਗਾਰੇ ਗੂੰਜਣਗੇ ਯਾਤਰੂ ਸੰਸਾਰ, ਜਗਾਰੇ ਗੂੰਜਣਗੇ ਨਾਨਕ ਦੇ ਦਰਬਾਰ, ਜਗਾਰੇ ਗੂੰਜਣਗੇ।
ਮਿੱਠਾ ਮਿੱਠਾ ਪਾਣਾ ਤੇਰਾ,
ਯਾਦ ਆਊ ਨਨਕਾਣਾ ਤੇਰਾ,
ਯਾਦ ਆਊ ਨਨਕਾਣਾ ਤੇਰਾ। ਮਿੱਠਾ ਮਿੱਠਾ ਪਾਣਾ ਤੇਰਾ, ਯਾਦ ਆਊ ਨਨਕਾਣਾ ਤੇਰਾ,
ਯਾਦ ਆਊ ਨਨਕਾਣਾ ਤੇਰਾ।
ਚੁੰਮਾਂਗੇ ਉਹ ਧਰਤੀ ਜਿੱਥੇ, ਚੁੰਮਾਂਗੇ ਉਹ ਧਰਤੀ ਜਿੱਥੇ ਤਾਰਿਆ ਸੀ ਅਵਤਾਰ।
ਜਗਾਰੇ ਗੂੰਜਣਗੇ ਯਾਤਰੂ ਸੰਸਾਰ, ਜਗਾਰੇ ਗੂੰਜਣਗੇ ਨਾਨਕ ਦੇ ਦਰਬਾਰ, ਜਗਾਰੇ ਗੂੰਜਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿਗੁਰੂ ਨਾਨਕ ਦੇਵ ਜੀ, ਸਤਿਗੁਰੂ ਨਾਨਕ ਦੇਵ ਜੀ, ਸਤਿਗੁਰੂ ਨਾਨਕ ਦੇਵ ਜੀ, ਸਤਿਗੁਰੂ ਨਾਨਕ ਦੇਵ ਜੀ।
ਚਿਮਟੇ ਛੈਣੇ ਢੋਲ ਵੱਜਣਗੇ, ਥਾਂ ਥਾਂ ਤੇ ਦੀਵਾਨ ਸਜਣਗੇ, ਥਾਂ ਥਾਂ ਤੇ ਦੀਵਾਨ ਸਜਣਗੇ।
ਚਿਮਟੇ ਛੈਣੇ ਢੋਲ ਵੱਜਣਗੇ,
ਥਾਂ ਥਾਂ ਤੇ ਦੀਵਾਨ ਸਜਣਗੇ,
ਥਾਂ ਥਾਂ ਤੇ ਦੀਵਾਨ ਸਜਣਗੇ।
ਕੇਸਰੀ ਚੁੰਨੀਆਂ ਕੇਸਰੀ ਕੁੜਤੇ, ਕੇਸਰੀ ਚੁੰਨੀਆਂ ਕੇਸਰੀ ਕੁੜਤੇ, ਕੇਸਰੀ ਹੀ ਦਸਤਾਰ।
ਜਗਾਰੇ ਗੂੰਜਣਗੇ ਯਾਤਰੂ ਸੰਸਾਰ, ਜਗਾਰੇ ਗੂੰਜਣਗੇ ਨਾਨਕ ਦੇ ਦਰਬਾਰ, ਜਗਾਰੇ ਗੂੰਜਣਗੇ।
ਜਗਮਗ ਜਗਮਗ ਆਲਾ ਦੁਆਲਾ, ਦੇਖੋ ਜੰਡੂ ਲਿੱਤਰਾਂ ਵਾਲਾ,
ਦੇਖੋ ਜੰਡੂ ਲਿੱਤਰਾਂ ਵਾਲਾ।
ਜਗਮਗ ਜਗਮਗ ਆਲ ਦੁਆਲਾ, ਦੇਖੋ ਜੰਡੂ ਲਿੱਤਰਾਂ ਵਾਲਾ,
ਦੇਖੋ ਜੰਡੂ ਲਿੱਤਰਾਂ ਵਾਲਾ।
ਪੰਥ ਖਾਲਸੇ ਦੇ ਸਿਰ ਉੱਤੇ, ਪੰਥ ਖਾਲਸੇ ਦੇ ਸਿਰ ਉੱਤੇ ਹੱਥ ਰੱਖੂ ਕਰਤਾਰ।
ਜਗਾਰੇ ਗੂੰਜਣਗੇ ਯਾਤਰੂ ਸੰਸਾਰ, ਜਗਾਰੇ ਗੂੰਜਣਗੇ ਨਾਨਕ ਦੇ ਦਰਬਾਰ, ਜਗਾਰੇ ਗੂੰਜਣਗੇ ਯਾਤਰੂ ਸੰਸਾਰ, ਜਗਾਰੇ ਗੂੰਜਣਗੇ ਨਾਨਕ ਦੇ ਦਰਬਾਰ, ਜਗਾਰੇ ਗੂੰਜਣਗੇ।
ਬੋਲੇ ਸੋ ਨਿਹਾਲ।